ਸਰ ਅਧੀ ਪਿੰਡ ਕੱਕੜ ਵਿਖੇ ਭਾਰਤੀ ਜਨਤਾ ਪਾਰਟੀ ਦੀ ਇੱਕ ਅਹਿਮ ਮੀਟਿੰਗ ਮੈਂਬਰ ਜਰਨੈਲ ਕਾਉਂਸਲ ਪੰਜਾਬ ਤੇ ਹਲਕਾ ਇੰਚਾਰਜ ਮੁਖਵਿੰਦਰ ਸਿੰਘ ਮਾਹਲ ਦੀ ਅਗਵਾਈ ਹੇਠ ਵਿਸ਼ਾਲ ਮੀਟਿੰਗ ਸਰਕਲ ਬੱਤੀ ਪਿੰਡ ਦੇ ਪ੍ਰਧਾਨ ਗੁਰਵਿੰਦਰ ਸਿੰਘ ਸ਼ਹੂਰਾ ਵੱਲੋਂ ਕਰਵਾਈ ਗਈ ਇਸ ਮੀਟਿੰਗ ਵਿੱਚ ਭਾਰਤੀ ਜਨਤਾ ਪਾਰਟੀ ਜ਼ਿਲ੍ਹਾ ਦਿਹਾਤੀ ਪ੍ਰਧਾਨ ਅਮਰਪਾਲ ਸਿੰਘ ਬੋਨੀ ਅਜਨਾਲਾ ਵਿਸ਼ੇਸ਼ ਤੌਰ ਤੇ ਸ਼ਾਮਲ ਹੋਏ ਇਸ ਮੀਟਿੰਗ ਵਿੱਚ ਕੁਝ ਅਹਿਮ ਨਿਯੁਕਤੀਆਂ ਵੀ ਕੀਤੀਆਂ ਗਿਆ ਇਸ ਵਿੱਚ ਜੂਥ ਵਿੰਗ ਪ੍ਰਧਾਨ ਗੁਰਦੇਵ ਸਿੰਘ ਬੱਬੂ ਕੱਕੜ ਤੇ ਕਿਸਾਨ ਵਿੰਗ ਪ੍ਰਧਾਨ ਭពਿੰਦਰ ਸਿੰਘ ਰਾਠ ਤੇ ਸ਼ਕਤੀ ਕੇਂਦਰ ਇੰਚਾਰਜ ਸਵਰਨ ਸਿੰਘ ਨੂੰ ਨਿਯੁਕਤ ਕੀਤਾ ਗਿਆ। ਇਸ ਮੀਟਿੰਗ ਨੂੰ ਸੰਬੋਧਨ ਕਰਦੇ ਹੋਏ ਜਿਹੜਾ ਦਿਹਾਤੀ ਪ੍ਰਧਾਨ ਅਮਰਪਾਲ ਸਿੰਘ ਬੋਣੀ ਨੇ ਆ ਕੇ ਹੁਣ ਸਮਾਂ ਆ ਗਿਆ ਹੈ ਕਿ 2027 ਦੀਆਂ ਚੋਣਾਂ ਵਿੱਚ ਪੰਜਾਬ ਦੇ 27 ਲੋਕ ਪੰੰਜਾਬ ਵਿੱਚ ਭਾਰਤੀ ਜਨਤਾ ਪਾਰਟੀ ਦੀ ਸਰਕਾਰ ਬਣਾਉਣਗੇ ਕਿਉਂਕਿ ਕਿਉਂਕਿ ਪੰਜਾਬ ਵਿੱਚ ਜੋ ਸੁੱਖ ਸਹੂਲਤਾਂ ਭਾਰਤੀ ਜਨਤਾ ਪਾਰਟੀ ਦੀ ਸਰਕਾਰ ਦੇ ਸਕਦੀ ਹੈ ਉਹ ਸੁਖ ਸਹੂਲਤਾਂ ਆਮ ਆਦਮੀ ਪਾਰਟੀ ਅਤੇ ਹੋਰ ਪਾਰਟੀਆਂ ਪੰਜਾਬ ਨੂੰ ਦੇਣ ਵਿੱਚ ਕਾਬਲ ਨਹੀਂ ਹਨ ਉਹਨਾਂ ਨੇ ਆਖਿਆ ਕਿ ਪੰਜਾਬ ਵਿੱਚ ਜਿੰਨੇ ਵੀ ਲੋਕਾਂ ਨੂੰ ਸੁਖ ਸਹੂਲਤਾਂ ਮਿਲ ਰਹੀਆਂ ਹਨ ਉਹ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਵੱਲੋਂ ਕੇਂਦਰ ਸਰਕਾਰ ਵੱਲੋਂ ਦਿੱਤੀਆਂ ਜਾ ਰਹੀਆਂ ਹਨ ਇਤਿਮੁਕੇ ਗੁਰਵਿੰਦਰ ਸਿੰਘ ਸਾਫਕਾ ਕਾਉਂਸਲ ਲਖਵਿੰਦਰ ਸਿੰਘ ਗਿੱਲ ਸਰਕਲ ਪ੍ਰਧਾਨ ਸਕਤਰ ਸਿੰਘ ਪਲੋੜ ਸਰਕਲ ਪ੍ਰਧਾਨ ਸਕਤਰ ਸਿੰਘ ਫੌਜੀ ਸਰਕਲ ਪ੍ਰਧਾਨ ਰਾਜਵਿੰਦਰ ਸਿੰਘ ਦੁਸਾਂਦ ਉਪ ਪ੍ਰਧਾਨ ਜ਼ਿਲ੍ਹਾ ਦਿਹਾਤੀ ਕਿਰਨਦੀਪ ਸਿੰਘ ਕੌਰ ਮਹਿਲਾ ਮੋਰਚਾ ਮਨਦੀਪ ਸਿੰਘ ਸੰਧੂ ਜੁਵਾ ਮੋਰਚਾ ਸਿਆਸੀ ਸਕਤਰ ਦਸਵੀਰ ਸਿੰਘ ਗਿੱਲ ਹਰਪਾਲ ਸਿੰਘ ਗੁਲਦੀਪ ਸਿੰਘ ਰਣਜੀਤ ਸਿੰਘ ਵਿਕਰਮਜੀਤ ਸਿੰਘ ਕਰਨਵੀਰ ਸਿੰਘ ਗੁਰਚਰਨ ਸਿੰਘ प्रकाश सिंह निशान सिंह जसविंदर सिंह नरेंद्र सिंह राठ अंग्रेज सिंह निर्मल सिंह सुजीत सिंह ਸਮੇਤ ਵੱਡੀ ਗਿਣਤੀ ਵਿੱਚ ਇਲਾਕਾ ਦੇ ਵਾਸੀ ਹਾਜ਼ਰ ਸਨ ਇਸ ਬੱਚੀਵਿੰਡ ਸਰਕਲ ਚ ਸੌਰ ਗਵਿੰਦਰ ਸਿੰਘ ਪ੍ਰਧਾਨ ਸਾਹਿਬ ਨੇ ਸਾਡੇ ਹਲਕਾ ਚਾਰਸਰ ਮੁਖਿੰਦਰ ਸਿੰਘ ਮਾਲ ਦੀਗਵਾਈ ਦੇ ਵਿੱਚ ਜਿਹੜੀ ਅੱਜ ਠਾਠਾ ਮਾਰਦਾ ਸਮੁੰਦਰ ਸੰਗਤ ਦਾ ਕਾਠ ਕੀਤਾ ਆ ਮੈਂ ਆਪਣੇ ਵੱਲੋਂ ਆਪਣੀ ਪਾਰਟੀ ਵੱਲੋਂ ਸਾਰ ਮੁਖਿੰਦਰ ਸਿੰਘ ਨੂੰ ਪ੍ਰਧਾਨ ਸਾਹਿਬ ਨੂੰ ਲੱਖ ਲੱਖ ਵਧਾਈ ਦਿੰਦਾ ਆ ਤੇ ਇਹ ठाठा मारਦਾ ਇਸ ਬਾਰਡਰ ਦੇ ਉਤੇ ਸਮੁੰਦਰ ਜਿਹੜਾ ਸੰਗਤ ਦਾ ਇਹਨਾਂ ਨੂੰ ਅਪੀਲ ਵੀ ਕੀਤੀ ਆ ਜੇ ਤੇ ਸੁੱਖ ਸਹੂਲਤਾਂ ਮੰਨਣੀਆਂ ਜੇ ਜੇ ਪੰਜਾਬ ਦਾ ਲਾਅ ਐਂਡ ਆਰਡਰ ਸਹੀ ਕਰਾਉਣਾ ਜੇ ਜੇ ਪੰਜਾਬ ਨੂੰ ਮੁੜ ਆਰਥਿਕ ਲਈ ਤੇ ਲੈ ਕੇ ਆਉਣਾ ਜੇ ਜੇ ਕਿਸਾਨੀ ਨੂੰ ਵੀ ਤਕੜਾ ਕਰਨਾ ਜੇ ਜੇ ਮੁਲਾਜ਼ਮਾਂ ਨੂੰ ਵੀ ਉਹ ਜਿਹੜੀਆਂ ਮੰਗਾਂ ਪੂਰੀਆਂ ਕਰਨੀਆਂ ਆ ਤੇ ਇਹ ਭਾਰਤੀ ਜਨਤਾ ਪਾਰਟੀ ਨਰਿੰਦਰ ਮੋਦੀ ਦੇ ਗਵਾਹੀ ਦੇ ਵਿੱਚ ਕਰ ਸਕਦੇ ਆ ਖਾਸ ਕਰਕੇ ਜਿਹੜੇ ਸਾਡੇ ਪੰਜਾਬ ਦੇ ਕਾਰਜਕਾਰੀ ਪ੍ਰਧਾਨ ਨੇ ਅਸ਼wini ਸ਼ਰਮਾ ਜੀ ਤੇ ਸਮੂਚੀ ਉਹਨਾਂ ਦੀ ਟੀਮ ਜਿਨ੍ਹਾਂ ਨੇ ਸਾਨੂੰ ਇਹ ਸੇਵਾ ਕਰਨ ਦਾ ਫਿਰ ਮੌਕਾ ਦਿੱਤਾ ਆ ਇਹ ਉਹਨਾਂ ਦਾ ਵੀ ਮੈਂ ਧੰਨਵਾਦ ਕਰਦਾ ਹੈ। ਪ੍ਰਧਾਨ ਜੀ ਜਿਹੜੀ ਬੀਜੇਪੀ ਦੀ ਸਰਕਾਰ ਪੰਜਾਬ ਅੰਦਰ ਬੰਦੀ ਆ ਇਹ ਬਾਰਡਰ ਵੈਲਟ ਬਾਰੇ ਕੀ ਸੋਚਿਆ ਜਾਵੇਗਾ? ਮੈਂ ਤੁਹਾਨੂੰ ਯਾਦ ਕਰਾਉਣਾ ਚਾਹੁੰਦਾ ਕਿ ਆ ਜਿਹੜੇ ਤਾਰੋਂ ਪਾਰ ਜ਼ਮੀਨਾਂ ਸੀ ਉਹਦਾ 10000 ਰੁਪਿਆ ਮੁਆਵਜ਼ਾ ਉਦੋਂ ਮੇਰੇ ਖਾਲ ਆਵਾਜ਼ ਪਈ ਦੀ ਸਰਕਾਰ ਹੀ ਆ ਜਿਹੜਾ ਅਸੀਂ ਬਾਰਡਰ ਦੇ ਬੈਠੇ ਦਰਿਆ ਦੇ ਕੰਢੇ ਰਾਵੀ ਦਰਿਆ ਦੇ ਬੈਠੇ ਆ ਇਹ ਹਮੇਸ਼ਾ ਹੀ ਹਾਰ ਹਾਰਨਾ ਹੀ ਤਬਾਹ ਹੋ ਜਾਂਦੇ ਆ ਤੇ ਕਾਲੀਦਲ ਭਾਜਪਾ ਦੀ ਆਵਾਜ਼ ਪਈ ਸਾਹਿਬ ਪ੍ਰਧਾਨ ਮੰਤਰੀ ਸਨ ਸਰ ਬਾਦਲ ਇੱਥੇ ਮੁੱਖ ਮੰਤਰੀ ਸਨ ਰਣਜੀਤ ਸਾਗਰ ਡੈਮ ਤੇ ਬੰਨ ਮੜਾ ਕੇ ਪਾਣੀ ਦੀ ਰੋਕਥਾਮ ਕੀਤੀ ਕਿਹੜਾ ਹੜ੍ਹ ਆ ਕਿਹੜੀ ਸਾਡੀ ਆਉਣ ਵਾਲੀ ਨਵੀਂ ਪਨੀਰੀ ਆ ਉਹਨਾਂ ਨੂੰ ਹੜ੍ਹ ਇੱਕ ਸੁਪਨਾ ਹੋ ਗਿਆ ਆ ਹੜਾ ਦੀਆਂ ਕਹਾਣੀਆਂ ਬਣਾਵਣਾ ਸੁਣਾਉਣੇ ਆ ਇਹ ਦੱਸੋ ਇਹ ਸਾਰੀਆਂ ਦੇਣਾ ਭਾਰਤੀ ਜਨਤਾ ਪਾਰਟੀ ਦੀਆਂ ਹੀ ਤੇ ਮੈਂ ਇਹ ਕਹਾਂਗਾ ਆ ਕਿੰਨੀਆਂ ਸੁੱਖ ਸਹੂਲਤਾਂ ਸਾਡੀ ਦੇ ਤਰਾਸ਼ਦੀ ਆ ਇਸ ਪੰਜਾਬ ਦੀ ਕਿ ਜਿਹੜੇ ਪਿਛਲੇ 5 ਪੰਜ ਵਰੇ ਜਿਹੜੇ 5 ਵਰੇ ਕਾਂਗਰਸ ਸਰਕਾਰ ਰਹੀ ਫੇਰ ਆ ਜਿਹੜੇ ਆਪ ਦੀ ਸਰਕਾਰ ਰਹੀ ਆ 8 ਸਾਲ ਕਿਹੜੀਆਂ ਸੈਂਟਰ ਦੀਆਂ ਸਕੀਮਾਂ ਹੀ ਲੋਕਪ੍ਰਤੀ ਲੋਕ ਹਿਤ ਪ੍ਰਤੀ ਉਹ ਇਹਨਾਂ ਨੇ ਬੰਦ ਕਰਤੀਆਂ ਇਹਨਾਂ ਨੇ ਲਾਗੂ ਨਹੀਂ ਹੁੰਦਤੀਆਂ ਸਾਰੀਆਂ ਚੰਡੀਗੜ੍ਹ ਹੀ ਠੱਪ ਕਰਕੇ ਰੱਖੀਆਂ ਆ ਜੀ ਇਹ ਉਹ ਸਹੂਲਤਾਂ ਪਿੰਡ ਪਿੰਡ ਘਰ ਘਰ ਚੱਲ ਜਨ ਗਰੀਬਾਂ ਦੇ ਘਰਾਂ ਦੇ ਵਿੱਚ ਹਰ ਵਰਗ ਲਈ ਹਰ ਤਰ੍ਹਾਂ ਮਰ ਮਜਬਲੀ ਤੇ ਲੋਕਸ਼ਾਹ ਲੋ ਸਕਦੇ ਆ ਪਰ ਅਜੇ ਵੀ ਇਹਨਾਂ ਦਾ ਕੋਈ ਧਿਆਨ ਨਹੀਂ ਆ ਤਦੇ ਮੈਂ ਕਹਿੰਦਾ ਸਾਨੂੰ ਇੱਕ ਵਾਰੀ ਇਹ ਪੰਜਾਬ ਦੇ ਵਿੱਚ ਸਾਡੀ ਸਰਕਾਰ ਡਬਲ ਇੰਜਨ ਦੀ ਸਰਕਾਰ ਬਣਾ ਕੇ ਸਾਨੂੰ ਸੇਵਾ ਕਰਦਾ ਮੌਕਾ ਦੋ ਤਾ ਜੋ ਆਪੇ ਪੰਜਾਬ ਦੀ ਨੁਹਾਰ ਬਦਲ ਸਕੀਏ ਇਹ ਜਿਹੜੀ ਜੁੱਧ ਨਸ਼ਿਆਂ ਵਿਰੋਧ ਮਹੀਮ ਚਲਾਈ ਆ ਆਮ ਓਏ ਤੇ ਇਹ ਤੇ ਸਿਆਸੀ ਰੋਟੀਆਂ ਸੇਕਦੇ ਪਏ ਜੀ ਨਸ਼ਾ ਘਰ ਘਰ ਵਿਕਦਾ ਪਿਆ ਅਸੀਂ ਮੈਂ ਹੀ ਨਾਲੇ ਆ ਮੈਨੂੰ ਸੇਵਾ ਕਰਦਾ ਮੌਕੇ ਅਈ ਨਾਲੇ ਥਾਣੇ ਬਾਹਰ ਝਗੜੇ ਹੁੰਦੇ ਆ ਉੱਥੇ ਨਸ਼ੇ ਵਿਕਦੇ ਆ ਹੋਮ ਡਿਲੀਵਰੀ ਜਿਦਾਂ ਪੀਜ਼ਾ ਡਿਲੀਵਰੀ ਹੁੰਦੀ ਉਹਨਾਂ ਤੇ ਹੋਮ ਡਿਲੀਵਰੀ ਕੰਮ ਚੱਲ ਪਿਆ ਤੇ ਇਹ ਮੈਂ ਨਹੀਂ ਇਹਨਾਂ ਦਾ ਐਮਰ ਕਵਰ ਵੀਜੇ ਪ੍ਰਤਾਪ ਸਿੰਘ ਉਹ ਕਹਿੰਦਾ ਸੀ ਕਿ ਜਿਹੜਾ ਇਹਨਾਂ ਦਾ ਹੀ ਰਾਘਵ ਛੱਡਾ ਆ ਉਹ ਸਭ ਕੁਝ ਕਰਦਾ ਕਰਾਉਂਦਾ ਆਹ ਸਾਨੂੰ ਕਹਿੰਦੀ ਲੋੜ ਨਹੀਂ ਰਿਹਾ ਐਮਐਲਏ ਕਹਿੰਦੇ ਪਏ ਇੱਕ ਪਾ ਲੋ ਤੇ ਜਿਹੜਾ ਨਵਾਂ ਅਕਾਲੀਦਾਲਿਆ ਇਸ ਬਾਰੇ ਤੁਸੀਂ ਕੀ ਕਹਿਣਾ ਚਾਹੁੰਦੇ ਜਿਹੜੇ ਨਵੇਂ ਅਕਾਲੀਦਾਲ ਦਾ ਪ੍ਰੋਟਾਮ ਬਣਾਇਆ ਪੁਰਾਣੇ ਚ ਨਵੇਂ ਅਸੀਂ ਤੇ ਜਿਹੜਾ ਤੇ ਜਿਹੜਾ ਤੇ ਸ੍ਰੀ ਅਕਾਲ ਤਖਤ ਸਾਹਿਬ ਨੂੰ ਸਮਰਪਿਤ ਆ ਅਸੀਂ ਤੇ ਉਹਦਾ ਮਾਨਸਿਕਰ ਕਰਾਂਗੇ ਜਿਹੜਾ ਅਕਾਲ ਤਖਤ ਸਾਹਿਬ ਤੋਂ ਭਗੌੜਾ ਆ ਉਹ ਉਹ ਜਿਹੜਾ ਪ੍ਰਮਾਤਮਾ ਤੋਂ ਭਗੌੜਾ ਗੁਰੂ ਹਰਗੋਬਿੰਦ ਸਾਹਿਬ ਦੇ ਤਖਤ ਤੋਂ ਭਗੌੜਾ ਆ ਸੱਚ ਉਹ 6ਵੇਂ ਪਾਤਸ਼ਾਹ ਦੇ ਤੇ ਇਹ ਜਿਹੜੇ ਬਾਦਲਗਿਰ ਭਗੌੜੇ ਆ ਇਹ ਜਿਹੜੇ ਦੂਸਰੇ ਸਮਰਪਤ ਨੇ ਇਹ ਲੋਕਾਂ ਨੇ ਫੈਸਲਾ ਕਰਨਾ ਪੰਥ ਦਾ ਲੋਕ ਸੰਗਤ ਦਾ ਨੇ ਫੈਸਲਾ ਕਰਦਾ ਆ ਕਿ ਕਿਹੜੇ ਗੁਰੂ ਆਲੇ ਆ ਤੇ ਕਿਹੜੇ ਗੁਰੂ ਤੋਂ ਬੇਮੁਖ ਹੋਏ ਪਏ ਨੇ ਧੰਨਵਾਦ ਜੀ